ਮੇਰਾ ਨਾਮ ਸੁਭਾਸ਼ ਚੰਦਰਾ ਜੀ ਮਜੀਠ ਮੰਡੀ ਵਈਆਂਲੇ ਬਿਜਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਉਹ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਰਾਤੀ 6:30 ਜਾਂ 12 ਵਜੇ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਬਿਜਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਬਿਜਾ ਹੋ ਗਿਆ ਸਾਨੂੰ ਦੁੱਧ ਨਹੀਂ ਲੱਗਦਾ ਨਕਰੀ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂ ਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਗਈਆਂ ਹੀ ਆ ਉਹ ਦੋ ਤਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜੀ ਨਹੀਂ

ਉਤੇ ਰਿ ਆਇਆ ਛੇ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੁੰਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਆ ਲੱਗਦਾ ਨਹੀਂ ਕਿ ਜਿੰਨੇ ਜੇ ਡਿੱਗਦੀ ਤੇ ਇੱਥੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਮੀ ਦਾ 15 ਬੰਦਾ ਮਾਰੀ ਜਾਣਾ ਸੀ ਬਿਆਦ ਚੱਲਦਾ ਹੋਇਆ ਕੋਈ ਸੁਣਸਾਨ ਥੋੜੀ ਹੈ ਕੋਈ ਨਹੀਂ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸੰਤਾ ਹਲ ਦੇ ਵਿੱਚ ਜਿਹੜੀਆਂ ਇਹ ਲਾਉਂਦੀਆਂ ਉਹ ਉਹ ਬਾਈਟਾ ਨੀ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਾ ਕੋਈ ਤੇ ਕਰਨਾ ਹੈ ਬਗੈਰ ਮਤਲਬ ਉਹ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਹੋਇਆ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹਮਨ ਹਮਨ ਬੀਂਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜ ਰੂਹ ਮੰਗਾ ਦੇਖਿਆ ਜਾਵੇ ਤਾਂ ਇਹ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਇੰਗੈਲੀ ਹੈ ਦੇਖੋ ਜੀ ਇਹ ਇੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੇ ਨਹੀਂ ਕਰਵਾਉਂਦਾ ਅਸੀਂ ਤੇ ਬਸ ਇੰਨੇ ਕਵਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆਤ ਹੈ ਨਾਮ ਬਤਾਓ ਰਾਮ ਰਾਮ ਉਹ ਅੱਗੇ ਜੀ ਹੋਰ ਕੌਣ ਸੀ ਜਿਹੜਾ ਤੋਂ ਸਭ ਬਾਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੜੀ ਮੋੜ ਵਈਆਂ ਵਾਲਾ ਬਾਜ਼ਾਰ 9 ਵੇ ਦੀ ਘਟਨਾ ਸਰ ਜੀ ਐਗਜ਼ੈਕਟ 11:30 ਵਜੇ ਦੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਕੁਛ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ 20 ਬੰਦੇ ਮਾਰ ਦਿੰਦੇ ਕਿ ਸਮੇਂ ਤੇ ਕਾਰਪੇਸ਼ਨ ਅਵੇਲੇਬਲ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੇਸ਼ਨ ਬੂੰਗੀ ਦੀ ਹੋਰ ਬਿਜਲੀ ਟੱਨ ਵਾਲੀ ਹੈ ਉਹ ਡਿਗਨ ਉਹ ਬਿਜਲੀ ਹੈ ਕਾਰਪੋਸ਼ਨ ਵਾਲੇ ਆਏ ਨਹੀਂ ਹਟਕ ਤੇ ਹੋਰ ਕਿੰਨੀ ਇੱਕ ਬਿਲਡਿੰਗ ਹੈ ਉਹ ਜਿਹੜੀ ਉਸ ਹਾਲਤ ਦੇ ਵਿੱਚ ਜਿਹੜੀ ਸਾਹਮਣੇ ਹੈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਹੈ ਉਹਦੇ ਆਣੀ ਟਾਈ ਵੀ ਆ ਗਈ ਉਹ ਵੀ ਢਾਣੀ ਚਾਹੀਦੀ ਛੱਜੇ ਦੇ ਕੋਲ ਲੰਬੀ ਹੋਏ ਸਾਰੇ 40 ਸਾਲ ਨੂੰ ਹਾਂਜੀ ਹਾਂਜੀ